ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਵਾਨ ਚੰਦ, ਜੀਐਮਡੀ ਲੋਟਰੀ ਏਜੰਸੀ ਪਟਿਆਲਾ, ਆਰਿਆ ਸਮਾਜ ਚੌਂਕ 'ਚ। ਮੈਂ ਆਪਣੇ ਲੋਟਰੀ ਆਪਣੇ ਹੋਲਸੇਲ ਏਜੰਟ। ਮੇਰੇ ਤੋਂ ਟਿਕਟ ਵਿਕਿਆ ਨਾ, ਨਾਲ ਲੱਗੇ ਸੀ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ, ਉਹਨਾਂ ਦੇ ਦੁਕਾਨ ਤੋਂ ਸੇਲ ਹੋਇਆ। ਸਰਦਾਰ ਜੀ ਸੁਖਦੇਵ ਸਿੰਘ ਜੀ ਦਾ ਨਾਮ ਨਿਕਲਿਆ 1.5 ਕਰੋੜ ਦਾ। ਰਾਤ ਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ। ਮੈਂ ਫੋਨ ਮਾਰਿਆ, ਦੇਖਿਆ ਉਹਨਾਂ ਮੈਂ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦੇ ਹਾਂ ਜੀ, ਤੁਹਾਡਾ ਨਾਮ ਨਿਕਲਿਆ ਹੈ। ਨੰਬਰ ਬੁਲਾਇਆ, ਦੇਖਿਆ ਸੇਮ ਸੀਗਾ। ਸੁਬਾਹ ਇਹਨੇ ਘਰ ਗਏ, ਜਾ ਕੇ ਦੱਸਿਆ, ਇਹਨੂੰ ਬੜੀ ਖੁਸ਼ੀ ਹੋਈ ਵੀ ਨਾਮ ਨਿਕਲਿਆ, ਕਿਉਂਕਿ ਐਡੀ ਬੜੀ ਅਮਾਉਂਟ ਸੀ ਤੇ ਬੜੇ ਖੁਸ਼ੀ ਹੋਣੀ ਹੋਣੀ। ਸਾਰਾ ਪਰਿਵਾਰ ਬੜਾ ਖੁਸ਼ ਰਿਹਾ। ਮੈਂ ਬੁਲਾਇਆ, ਆਪੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ, ਜਮ੍ਹਾਂ ਕਰਾਉਣ ਚੱਲਣਾ ਹੈ। ਮੈਂ ਕੋਈ ਗੱਲ ਨਹੀਂ, ਜਦੋਂ ਪਹੁੰਚ ਜਾਵਾਂਗੇ। ਅੱਜ ਅਸੀਂ ਦਿਨ ਮੰਗਲਵਾਰ ਟਿਕਟ ਜਮ੍ਹਾਂ ਕਰਾਉਣ ਚੱਲੇ ਹਾਂ ਚੰਡੀਗੜ੍ਹ ਇਹਨਾਂ ਦਾ।
ਤੇ ਕਿੰਨੇ ਪੈਸੇ ਬਣੇ ਜੀ?
ਲੁਧਿਆਣੇ ਹੈ।
1.5 1.5 ਕਰੋੜ।
ਬਿਲਕੁਲ, ਟੈਕਸ ਕੱਟ ਦੋ 30% ਜੀ, ਬਾਕੀ ਇਹਨਾਂ ਦੇ ਅਮਾਉਂਟ ਆਏਗੀ। ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਦਾ ਹੈਗਾ ਉਹ ਕਰੀ ਜਾਏ।
ਸੁਖਦੇਵ ਸਿੰਘ ਜੀ, ਕਿੰਨੇ ਦੀ ਲਾਟਰੀ ਨਿਕਲੀ ਹੈ?
ਇਹ ਜੀ 1.5 ਕਰੋੜ ਦੀ ਨਿਕਲੀ ਹੈ ਜੀ।
ਅੱਛਾ, ਕੀ ਕਰਦੇ ਹੋ ਤੁਸੀਂ?
ਮੈਂ ਜੀ ਹੁਣ ਤਾਂ ਮੈਂ ਪਸ਼ੂ ਪਾਲਣ ਦੇ ਵਿੱਚ ਨੌਕਰੀ ਕਰਦਾ ਜੀ, ਠੇਕੇਦਾਰੀ ਸਿਸਟਮ ਵਿੱਚ।
ਅੱਛਾ ਜੀ, ਕਦ ਤੋਂ ਨੌਕਰੀ ਕਰ ਰਹੇ ਹੋ?
ਮੈਨੂੰ ਤਾਂ ਕਰਦੇ ਨੂੰ ਹੋ ਗਏ ਜੀ 25 26 ਸਾਲ ਹੋ ਗਏ ਜੀ।
ਅੱਛਾ।
ਹਾਂ, ਪਹਿਲਾਂ ਖੇਤੀ ਕਰਦੇ ਤੇ ਹਾਂ, ਮੰਦੇ ਭਾਅ ਦੀ ਜ਼ਮੀਨ ਵਿਕੀ ਤੇ ਹਾਂ ਜ਼ਿਮੀਦਾਰ।
ਅੱਛਾ ਜੀ।
ਹੁਣ ਆਪੇ ਪਸ਼ੂ ਪਾਲਣ ਚ ਠੇਕੇਦਾਰੀ ਸਿਸਟਮ ਵਿੱਚ ਮਿਹਨਤ ਕਰਦਾ ਜੀ, ਗਊਆਂ ਦੀ ਸੇਵਾ ਕਰਦੇ ਰਿਹਾ। ਚਲ ਆ ਵਾਹਿਗੁਰੂ ਨੇ ਸੁਣ ਲਈ, ਲਾਟਰੀ ਪਾਉਂਦੇ ਤੇ ਵਾਹਿਗੁਰੂ ਦਾ ਨਾਮ ਲੈ ਕੇ ਹੀ। ਹਾਂ।
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ, ਕੁੜੀਆਂ ਤੇ ਬੇਟੀਆਂ ਮੇਰੇ ਤਿੰਨੇ, ਉਹ ਵਿਆਹਤੀਆਂ ਮੈਂ।
ਤੇ ਕਿੰਨੀ ਤਨਖਾਹ ਸੀ ਤੁਹਾਡੀ?
ਮੇਰੀ ਤਨਖਾਹ ਜੀ ਹੁਣ ਹੈ ਕਿ ਜੀ 9600 ਮਿਲਦਾ ਜੀ।
9600। ਤੇ ਇੱਕਦਮ ਜਦੋਂ ਰਾਤੋਂ ਰਾਤ ਕਹਿੰਦੇ ਆ ਕਿਸਮਤ ਚਮਕੀ, ਤੇ ਕਿੱਦਾਂ ਦਾ?
ਬੜਾ ਖੁਸ਼ੀ ਹੋਈ ਜੀ ਜਦ ਮੈਨੂੰ ਰਾਤੋਂ ਰਾਤ ਮੈਂ ਕਹਿੰਦਾ ਵੀ ਮੇਰਾ ਸ਼ੁਕਰ ਹੈ, ਮੇਰਾ ਜਿਹੜਾ 10 ਵਿਕੇ ਵਿਕਿਆ ਤੇ ਉਹ ਆ ਗਿਆ ਵਾਪਸ। ਖੁਸ਼ ਹੈ, ਬੜੀ ਖੁਸ਼ੀ ਹੈ, ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ।
ਲੱਗਦਾ ਹੈਗਾ ਕਿ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਉਂਗੇ?
ਹਾਂ ਜੀ ਹਾਂ, ਬਸ ਗੁਰੂ ਨੇ ਭੇਜਤੀ ਜੀ, ਗੁਰੂ ਦੀ ਕਿਰਪਾ ਹੈ।
ਖਰੀਦੋਗੇ ਫਿਰ ਉਹਨੂੰ? ਤਾਂ ਨੌਜਵਾਨਾਂ ਨੂੰ ਤੁਸੀਂ ਦੇਣਾ ਚਾਹੁੰਦੇ ਸੰਦੇਸ਼?
ਨੌਜਵਾਨਾਂ ਨੂੰ ਇਹ ਕਹਿੰਦੇ ਵੀ ਨਸ਼ਾ ਲਾਓ ਨਾ ਸਿਰ ਨੂੰ, ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ। ਮੈਂ ਜਿਕਣ ਆਇਆ ਨਸ਼ਾ ਨਹੀਂ ਸਰੀਰ ਨੂੰ ਲੈ, ਕਿਰਤ ਕਰਦਾ ਰਿਹਾ, ਦੁੱਖ ਸੁੱਖ ਨਿਸ਼ਾਨ ਤੇ ਆਏ ਨੇ, ਆਪਦਾ ਕਿਰਤ ਕਰੋ, ਕਦੇ ਐ ਨਾ ਘਬਰਾਓ ਨਾ, ਵਾਹਿਗੁਰੂ ਤੇ ਭਾਣਾ ਰੱਖੋ।
ਵੀ ਕਿਸਮਤ ਅਜਮਾਉਂਦੇ ਰਹੋ।
ਕਿਸਮਤ ਕਦੇ ਖੁੱਲਦੀ, ਉਹ ਆਪੇ ਖੁੱਲੀ ਹੈ ਹੁਣ। ਹਾਂ।
ਜਿਹੜੀ ਇਨਾਮ ਦੀ ਰਾਸ਼ੀ ਮਿਲੀ ਆ ਉਹਦਾ ਕੀ ਕਰੋਗੇ ਫਿਰ ਤੁਸੀਂ?
ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਂਗੇ ਤੋਂ ਮਿਹਨਤ ਕਰਾਂਗੇ ਜੇ, ਕਿਰਤ ਕਰਾਂਗੇ।
ਅੱਛਾ।
ਜ਼ਿਮੀਂਦਾਰਾਂ ਖੇਤੀ ਕਰਦੇ ਆ ਪਹਿਲਾਂ ਵੀ, ਹੁਣ ਵੀ ਆਪਣਾ ਪਸ਼ੂ ਨੂੰ ਕੱਖ ਪਈਆਂ, ਉਹ ਵੀ ਖੇਤੀ ਜ਼ਿਮੀਂਦਾਰਾਂ ਦਾ ਹੀ ਕੰਮ ਹੈ।
ਤੇ ਹੁਣ ਆਹ ਜਿਹੜਾ ਹੈਗਾ ਕਹਿੰਦੇ ਸੁਣਿਆ ਤੁਸੀਂ ਸਾਈਕਲ ਤੇ ਰਹਿੰਦੇ ਹੋ ਅੱਜ?
ਹਾਂ ਜੀ, ਕਰੀਏ ਮਿਹਨਤ ਸਾਈਕਲ ਤੇ ਹੀ।
ਹੁਣ ਵੀ ਸਾਈਕਲ ਚਲਾਉਂਦੇ ਹੋ?
ਹਾਂ ਜੀ ਹਾਂ, 30 ਕਿਲੋਮੀਟਰ ਤੇ ਆ ਕੁੱਲੇ ਮਾਜਰੇ ਕੱਖ ਲਿਆਉਂਦੇ ਰਹੇ ਵੱਢ ਕੇ ਜਾਉਰੀ ਦੀ ਫਾਰਮ ਪਟਿਆਲੇ ਦਾ, ਤੇ ਉੱਥੇ ਵੀ ਸਾਈਕਲ ਤੇ ਹੀ ਜਾਂਦਾ ਸੀ।
ਹੁਣ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ?
ਹਾਂ, ਹੁਣ ਵੀ।
ਸਾਈਕਲ ਤੇ।
ਹਾਂ, ਸਾਈਕਲ ਤੇ ਹੀ।
ਹੁਣ ਮਹਾਰਾਜ ਨੇ ਬਖਸ਼ਿਸ਼ ਕਰੀ ਹੈਗੀ ਆ, ਹੁਣ ਲੱਗਦਾ ਫਿਰ ਗੱਡੀ ਗੁੱਡੀ ਲਾਉਂਗੇ?
ਨਾ ਜੀ, ਗੱਡੀ ਨਹੀਂ ਕਰਾਂ ਰਹਾਂਗਾ ਬਸ ਸਾਧੂ ਹੀ ਸਾਹਮਣੇ ਤੇ।
ਅੱਛਾ,
ਹਾਂ, ਸਾਈਕਲ ਆ ਬਸ ਠੀਕ ਹੈ।
ਸਾਈਕਲ ਤੇ।
ਹਾਂ ਹਾਂ, ਮਿਹਨਤ ਕਰੋ, ਆਪਾਂ ਤਾਂ ਕਹਿੰਦੇ ਵੀ ਖਰਚ ਨਜਾਇਜ਼ ਨਾ ਕਰੋ।
ਅੱਛਾ, ਕਦ ਤੋਂ ਲਾਟਰੀ ਬਾਰੇ ਸੀ ਤੁਸੀਂ?
ਮੈਨੂੰ ਜੀ 20 22 ਸਾਲ ਦਾ ਗੇੜ ਹੋ ਗਿਆ।
ਅੱਛਾ।
ਇਸੇ ਦੁਕਾਨ ਤੇ ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਇੱਕ ਦੋ ਲੈਟਰੀਆਂ ਪਾ ਜਾਂਦਾ ਸੀ 22 ਨੰਬਰ ਤੇ।
ਹੂੰ ਹੂੰ।